ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ, ਜਿੱਥੇ ਕਿ on duty sub inspector Manmohan Singh ਦੀ ਮੌਤ ਹੋਣ ਕਾਰਨ ਜਿੱਥੇ ਪਰਿਵਾਰ ਸਦਮੇ ਵਿੱਚ ਹੈ, ਉੱਥੇ ਹੀ ਅੱਜ ਸਰਕਾਰੀ ਸਨਮਾਨਾਂ ਨਾਲ ਉਹਨਾਂ ਦਾ ਸੰਸਕਾਰ ਅੰਮ੍ਰਿਤਸਰ ਦੇ ਚਾਟੀਵਿੰਡ ਗੇਟ ਸ਼ਿਵਪੁਰੀ ਵਿੱਚ ਕੀਤਾ ਗਿਆ। ਇਸ ਮੌਕੇ ਤੇ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਦੇ ਨਾਲ-ਨਾਲ ਪੁਲਿਸ ਦੇ ਹੋਰ ਆਲਾ ਅਧਿਕਾਰੀ ਮੌਜੂਦ ਸਨ।
ਹਾਂਜੀ ਵੀਰ ਜੀ, ਕੀ ਨਾਮ ਜੀ ਤੇ ਪਾਪਾ ਦਾ ਕੀ ਨਾਮ ਸੀ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ। ਫਾਦਰ ਸਾਹਿਬ ਦਾ ਨਾਮ ਸਰਦਾਰ ਮਨਮੋਹਨ ਸਿੰਘ ਹੈ ਜੀ, ਜੋ ਕਿ ਉਹਨਾਂ ਨੇ ਪਿੱਛੇ ਹੀ ਸਬ ਇੰਸਪੈਕਟਰ ਦੀ ਪ੍ਰਮੋਸ਼ਨ ਵੀ ਕੀਤੀ ਸੀਗੀ।
ਹਾਂਜੀ, ਉੱਚੀ ਬੋਲੋ।
32 ਸਾਲ ਉਹਨਾਂ ਨੂੰ ਹੋ ਗਏ। ਸ਼੍ਰੀ RN ਡੋਕੇ ਸਾਹਿਬ ਜੀ ਦੇ ਨਾਲ ਪੱਕਾ ਹੀ, ਉਦੋਂ SSP ਆਪਣਾ ਇੱਥੇ ਸੀਗੇ ਅੰਮ੍ਰਿਤਸਰ, ਉਦੋਂ ਤੋਂ ਹੀ ਪੱਕੇ ਨਾਲ ਚੱਲਦੇ ਰਹੇ। ਪਰ ਉਹਨਾਂ ਨੇ ਵੀ ਸਾਡੇ ਨਾਲ ਪੂਰਾ ਕੰਪਰੋਮਾਈਜ਼, ਪੂਰਾ ਸਹਿਯੋਗ ਦਿੱਤਾ। ਉਹ ਆਪ ਕੋਈ ਕੰਮ ਸੀਗਾ ਤਾਂ ਨਹੀਂ ਪਹੁੰਚ ਸਕੇ ਭੋਗ 'ਤੇ, ਕਹਿੰਦੇ ਜ਼ਰੂਰ ਪਹੁੰਚਾਂਗੇ। ਬਾਕੀ ਜਿੰਨੇ ਵੀ ਆਫੀਸਰ, ਜਿੰਨੇ CP ਸਾਹਿਬ, ਬਾਕੀ ਸਾਰੇ ਆਏ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਬਾਕੀ ਸਭ ਔਨ ਡਿਊਟੀ ਗਏ ਸੀਗੇ ਜੀ, ਸਾਹਿਬ ਦੇ ਕੋਈ ਕੰਮ ਸੀਗੇ।
ਇਹ ਹੇਮਕੁੰਟ ਤੇ ਔਨ ਡਿਊਟੀ ਉਹਨਾਂ ਨੂੰ ਉੱਥੇ ਜਿਹੜਾ ਅਟੈਕ ਆਇਆ ਗਾ, ਔਨ ਡਿਊਟੀ ਸੀਗੇ?
ਹਾਂਜੀ ਹਾਂਜੀ, ਔਨ ਡਿਊਟੀ ਅਟੈਕ ਆਇਆ ਜੀ ਉਹਨਾਂ ਨੂੰ।
ਅੱਛਾ ਜੀ।
ਹਾਂਜੀ।
ਆਪਣਾ
ਨਹੀਂ ਜੀ, ਪਰਿਵਾਰ ਦਾ ਬਹੁਤ ਵਧੀਆ ਇਹਨਾਂ ਨਾਲ ਸਹਿਯੋਗ ਹੈ ਜੀ। ਸਾਨੂੰ ਆਸ ਹੈ ਜੋ ਕਰਨਗੇ ਸਾਡੇ ਪਰਿਵਾਰ ਵਾਸਤੇ ਬਿਹਤਰੀ ਕਰਨਗੇ। ਅਸੀਂ ਡੋਕੇ ਸਾਹਿਬ ਤੇ ਪੂਰਾ ਪੂਰਨ ਵਿਸ਼ਵਾਸ ਹੈ ਸਾਨੂੰ ਜੀ।
ਅੱਜ ਪਹੁੰਚੇ ਤੁਸੀਂ ਸੰਸਕਾਰ ਤੇ, ਜਿਹੜੇ ਅਫਸਰ ਆਪਣੇ ਜਿਹੜੇ ਜਿਹੜਾ ਹੇਮਕੁੰਟ ਸਾਹਿਬ ਗਏ ਸੀ, ਆਉਣ ਤੋਂ ਬਾਅਦ ਜਿਹੜਾ ਉਹਨਾਂ ਨੂੰ ਦਿਲ ਦਾ ਦੌਰਾ ਪਿਆ।
ਇਹ ਇੰਸਪੈਕਟਰ ਮਨਮੋਹਨ ਸਿੰਘ ਸੀ, ਜਿਹੜੇ ਕਿ ਇੱਕ ਆਪਰੇਸ਼ਨਲ ਡਿਊਟੀ ਵਾਸਤੇ ਗਏ ਸੀ। ਉਹਨਾਂ ਨੂੰ ਅਚਾਨਕ ਜਿਹੜਾ ਹੈਗਾ ਅਟੈਕ ਆਇਆ, ਜਿਸ ਨਾਲ ਉਹਨਾਂ ਦੀ ਡੈਥ ਹੋ ਗਈ ਹੈ। ਅੱਜ ਅਸੀਂ ਉਹਨਾਂ ਦੇ ਸੰਸਕਾਰ ਦੇ ਮੌਕੇ 'ਤੇ ਮਾਨਯੋਗ CP ਸਾਹਿਬ, ਹੋਰ ਵੀ ਸੀਨੀਅਰ ਅਫਸਰ ਸਾਹਿਬਾਨ ਇੱਥੇ ਪਹੁੰਚੇ ਨੇ। ਸੋ ਡਿਪਾਰਟਮੈਂਟ ਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਲੋਸ ਹੋਇਆ ਕਿ ਸਾਡਾ ਇੱਕ ਇੰਸਪੈਕਟਰ ਜਿਹੜਾ ਹੈਗਾ ਚਲਾ ਗਿਆ।
ਸਰ ਉੱਥੇ ਅੱਛਾ, ਆਪਰੇਸ਼ਨ ਡਿਊਟੀ ਸੀ।
ਹਾਂਜੀ, ਆਪਰੇਸ਼ਨ ਡਿਊਟੀ ਸੀ ਇਹਨਾਂ ਦੀ। ਹਾਂਜੀ।
ਅੱਛਾ, ਇਹ ਕਿੱਦਣ ਦਾ ਇਹ ਆਏ, ਕਿ ਵਾਪਸੀ ਕਿੱਦਣ ਹੋਈ ਸੀ ਇਹਨਾਂ ਦੀ?
ਇਹਨੇ ਡੈਥ?
ਹਾਂ, ਡੈਥ ਜਦੋਂ ਹੋਈ ਆ ਇੱਥੇ ਆ ਕੇ ਹੋਈ ਆ, ਕਿ ਇਹਨਾਂ ਦੀ ਵਾਪਸੀ ਕਿੱਦਣ ਹੋਈ ਸੀ ਉੱਥੋਂ?
ਨਹੀਂ, ਇਹਨਾਂ ਦੀ ਵਾਪਸੀ ਤਾਂ ਰਾਤ ਹੀ ਹੋਈ ਹੈ, ਬਟ ਇਹਨਾਂ ਦੀ ਜਿਹੜੀ ਡੈਥ 2 ਦਿਨ ਪਹਿਲਾਂ ਹੋ ਗਈ ਸੀ ਉਹ।
ਅੱਛਾ ਜੀ। ਅੱਛਾ, 2 ਦਿਨ ਪਹਿਲਾਂ ਉੱਥੇ ਹੀ ਹੋ ਗਈ ਸੀ।
ਉੱਥੇ ਡੈਥ ਹੋ ਗਈ ਸੀ।
ਸਰ, ਉਹਨੂੰ ਪਰਿਵਾਰ ਵਿੱਚੋਂ ਕਿਸੇ ਨੂੰ ਸਰਕਾਰੀ ਨੌਕਰੀ ਮਿਲੇਗੀ ਜੀ?
ਇਹ ਤਾਂ ਜਿਹੜਾ ਹੈਗਾ ਆ, ਸਾਡੇ ਵੱਲੋਂ ਜਿਹੜਾ ਹੈਗਾ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਜਿਹੜਾ ਹੈਗਾ ਲਿਖ ਕੇ ਭੇਜਿਆ ਜਾਏਗਾ। ਜੋ ਵੀ ਡਿਸਾਈਡ ਕਰਨਾ ਮਾਨਯੋਗ DGP ਸਾਹਿਬ ਕਰਨਗੇ।
ਠੀਕ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।